ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਚੌਵੇਂ ਸੂਵੇ ਸਵਾਏ ਆ ਤੇ ਆਪਾਂ ਪਹੁੰਚੇ ਹਾਂ ਵੀਰ ਰੋਬਟ ਦੇ ਕੋਲ। ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਜੀ, ਵਧੀਆ ਜੀ।
ਵਧੀਆ ਚਾਹੀਦਾ ਬਾਈ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬਟ ਜੇ, ਪਿੰਡ ਰਾਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ ਜੀ। ਤੇ ਬਾਈ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਜੀ ਭਾਈ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਹ ਦਿਨ ਹੋ ਗਏ ਜੀ।
ਠੀਕ ਆ, ਕਿੰਨਾ ਦੁੱਧ ਹੈ ਇਸ ਟਾਈਮ?
ਦੁੱਧ ਹੁਣ ਇਹਦੇ ਕੋਲ ਬਾਰਾਂ ਕਿਲੋ ਕੱਟੀ ਵਾਲਾ ਜੀ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਉਹ ਕੱਟਾ ਇਹਦੇ ਮਗਰ।
ਲਓ ਜੀ, ਬਾਰਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਜਿਹੜਾ ਦੁੱਧ ਤਿਆਰ ਆ ਤੇ ਮੇਲ ਕਾਫ ਆ ਗਿਆ ਤੇ ਪਿੱਛੇ ਬਾਈ ਖੋਲਿਓ ਫਿਰ।
ਖੋਲਾ ਖੋਲਾ।
ਖੋਲਿਓ।
ਇਹ ਵਿਆਹ ਨਹੀਂ ਜਾਂਦੀ।
ਚਲੋ ਕੋਈ ਨੀ। ਲਓ ਜੀ, ਬਾਕੀ ਖੋਲ ਕੇ ਵਿਖਾਉਣਾ, ਜਿਹੜਾ ਥਣ ਥੁਣ ਬਹੁਤ ਚੰਗਾ ਲੱਗਾ ਐਨ ਗੇਟ ਗੇਟ ਤੇ ਲੱਗਾ ਪਿਆ ਵਾ। ਤੇ ਦੂਜਾ ਸੂਆ ਸੂਈ ਐਨ ਜੈਡ ਬਲੈਕ, ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਪਿੱਠ ਪੁੜਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਕੱਦ ਵਜਨ ਦੀ ਚੰਗੀ ਆ ਗਈ ਆ।
ਨਾ ਓਏ,
ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਭਾਜੀ ਬਹੁਤਾ ਨਹੀਂ ਤੇ ਚੌਦਾਂ ਪੰਦਰਾਂ ਕਿਲੋ ਚੋਊਗੀ ਭਾਜੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਚੌਦਾਂ ਪੰਦਰਾਂ ਲੀਟਰ ਦਾ ਦੁੱਧ ਕੱਢੂਗੀ ਕਰਮ ਵਾਲੀ। ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਐਨ ਜੈਡ ਬਲੈਕ ਆ ਗਈ ਆ ਤੇ ਚੱਡਾ ਚੁੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਐਚ ਐਫ ਗਾਂ ਵਰਗਾ ਹੀ ਲੱਗਾ ਪਿਆ ਵਾ ਕਰਮ ਵਾਲੀ ਨੂੰ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਚੰਗਾ ਦੁੱਧ ਕੱਢੀ ਜਾਊਗੀ। ਬਾਕੀ ਪਿੱਠ ਪੁੜਾ ਵੀ ਜਿਹੜਾ ਬਹੁਤ ਚੰਗਾ ਆ ਗਿਆ ਵਾ। ਤੇ ਜਵਾਕ ਬਾਈ ਇਹਦਾ ਆੜ ਆ ਜੀ।
ਉਹ ਜਿਹੜਾ ਇਹ ਕੱਟਾ ਪਰਲਾ।
ਠੀਕ ਆ ਜੀ, ਆਹ ਵਾਲਾ ਮੇਲ ਕਾਫ ਆ ਗਿਆ ਜੀ, ਵੀਹ ਕੁ ਦਿਨ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਹੋ ਗਿਆ ਵਾ ਸੂਈ ਨੂੰ। ਇਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗੈਪ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ।
ਠੰਡੀ ਠੰਡੀ ਵਿਖਾ, ਠੰਡੀ
ਬਾਈ ਇਹਦਾ ਮੁੱਲ ਫਿਰ
ਮੁੱਲ ਦੇਣੀ ਭਾਜੀ ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ ਕਰੀਏ ਜਾਇਜ਼ ਜਿਹਾ
ਹਾਂਜੀ। ਪੰਜ ਛੱਡ ਦਈਏ,
ਕਰ ਦਈਏ, ਖੁੱਲਾ ਮਾਨਤਾਨਾ।
ਖੁੱਲਾ ਕਰ ਦਈਏ।
ਹਾਂਜੀ, ਹਾਂ ਨਾ ਵਾਲਾ ਕਰ ਦਈਏ।
ਉਦਾਂ ਜੇ ਖੜੇਗਾ ਕੋਈ ਵੀਰ ਪਚਾਨਵੇਂ ਦੀ ਦੇਣੀ ਹੈ ਤੇ ਪਹੁੰਚ ਕਰਕੇ ਲੱਖ ਦੀ ਦੇਣੀ ਜੀ।
ਅੱਛਾ ਜੀ,
ਪੂਰੀ ਜਿਹੜੀ ਬਾਤ ਦੇਣੀ ਆ ਹੁਣ
ਦੇਣੀ ਆ ਲੱਖ।
ਠੀਕ ਹੈ ਠੀਕ ਹੈ ਠੀਕ ਹੈ।
ਪਹੁੰਚ ਕਰਨੀ ਇੱਕ ਲੱਖ ਪੂਰੇ ਦੇ।
ਲਓ ਜੀ, ਜੇ ਕਿਸੇ ਵੀਰ ਭਰਾ ਨੇ ਡਾਇਰੈਕਟ ਖਰੀਦਣੀ ਆ ਤੇ ਪਚਾਨਵੇਂ ਹਜ਼ਾਰ ਦੀ, ਤੇ ਜੇ ਕਿਸੇ ਵੀਰ ਭਰਾ ਨੇ ਪਹੁੰਚ ਕਰਾਉਣੀ ਆ ਤੇ ਪੂਰੇ ਲੱਖ ਦੀ। ਬਾਈ ਕਹਿੰਦਾ ਕਿ ਜਿੱਥੇ ਮਰਜ਼ੀ ਕੋਈ ਕਵੇ ਉੱਥੇ ਤੱਕ ਪਹੁੰਚ ਕਰ ਦਿਆਂਗੇ। ਤੇ ਉਧਰੋਂ ਗਿਆ ਨੂੰ ਕਰੋ ਕੋਈ ਨਹੀਂ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ ਵੀਰ, ਇਹਦਾ ਐਨ ਐਚ ਐਫ ਗਾਂ ਵਰਗਾ ਲੱਗਾ ਪਿਆ। ਤੇ ਬਾਈ ਦੂਜੇ ਨੰਬਰ ਤੇ।
ਦੂਜੇ ਨੰਬਰ
ਐਨ ਕਰੋ ਠਾਨ ਮਾੜਾ। ਦੋਵੇਂ ਕੰਮ ਮਸ਼ੀਨ ਨਾਲ ਵੀ ਚੋਂਦੇ ਰਹੇ ਆ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ,
ਸ਼ੈੱਡ ਚ ਆਈ ਹੈ ਜਿਹੜੀ ਗੱਲ ਹੈ ਕਿ ਨਹੀਂ ਜੀ? ਹੱਥ ਦੀ ਚਵਾਈ ਦੀ ਵੀ ਖੁੱਲੀ, ਮਸ਼ੀਨ ਨਾਲ ਵੀ ਚੋਂਦੇ ਰਹੇ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ ਠੀਕ ਆ, ਸਹੀ ਗੱਲ ਆ ਜੀ। ਤੇ ਬਾਈ ਇਹ ਕਿਵੇਂ ਆ ਗਈ ਦੂਜੇ ਨੰਬਰ ਤੇ?
ਇਹ ਭਾਜੀ ਇਹਦੇ ਕੋਲ ਦੁੱਧ ਹੁਣ ਦਸ ਕਿਲੋ ਹੋਊਗਾ, ਪਰ ਨੌ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਅੱਛਾ ਜੀ, ਠੀਕ ਆ ਠੀਕ ਆ।
ਇਹਦੇ ਮਗਰ ਕੱਟੀ ਜੇ।
ਸੂਆ?
ਸੂਆ ਭਾਜੀ ਇਹ ਵੀ ਤੀਜਾ ਸੂਈ ਜੇ।
ਠੀਕ ਆ। ਲਓ ਜੀ, ਇਹ ਤੀਸਰਾ ਸੂਆ ਸੂਈ ਜੀ ਤੇ ਇਹਦੇ ਪਿੱਛੇ ਫੀਮੇਲ ਕਾਫ ਤੇ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਖੋਲ ਲਿਆ।
ਅੱਛਾ ਜੀ, ਕੱਟੀ ਆ। ਠੀਕ ਹੈ ਜੀ। ਆ ਕੰਨ ਵੱਟ ਲੱਗਿਆ ਦੇ। ਲਓ ਜੀ, ਚੈੱਕ ਕਰ ਸਕਦੇ ਜੇ, ਬੱਲਾ ਮੱਥਾ ਆ ਗਿਆ ਵਾ। ਬਾਕੀ ਕੱਦ ਕੁੱਦ ਜਿਹੜਾ ਉਹਦਾ ਚੰਗਾ ਆ ਗਿਆ ਵਾ। ਇਹ ਬਈ ਕਿੰਨਾ ਕੁ ਭਰ ਜੂ ਦੁੱਧ?
ਦੁੱਧ ਭਾਜੀ ਬਹੁਤਾ ਨਹੀਂ ਤੇ ਚਲੋ ਬਾਰਾਂ ਤੇਰਾਂ ਕਿਲੋ ਤੇ ਦਊਗੀ ਜੀ।
ਠੀਕ ਆ ਜੀ।
ਕੱਦ ਕਾਠ ਜਿੱਦਾਂ ਤੁਹਾਨੂੰ ਪਤਾ ਵੱਡੀ ਕੱਦ ਕਾਠ, ਪੂਰੇ ਕੱਦ ਕਾਠ ਵੱਡਾ ਹੈ।
ਹਾਂਜੀ, ਠੀਕ ਆ, ਠੀਕ ਆ। ਲਓ ਜੀ, ਕੱਦ ਕੁੱਦ ਵੀ ਚੰਗੀ ਆ ਗਈ ਆ, ਵੱਡੇ ਕੱਦ ਕਾਠ ਵਾਲੀ ਆ। ਬਾਕੀ ਚਲੋ ਇਹ ਵੀ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜੂ ਤੇ ਚੰਗਾ ਦੁੱਧ ਕੱਢੀ ਜਾਊਗੀ। ਇਸ ਟਾਈਮ ਜਿਹੜਾ ਮੌਕੇ ਤੇ ਨੌ ਲੀਟਰ ਦੁੱਧ ਤਿਆਰ ਆ।
ਲੈ ਆ, ਲੈ ਆ।
ਹੋਊਗਾ ਦਸ ਹੀ, ਪਰ ਨੌ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ। ਕੋਈ ਵੱਧ ਘੱਟ ਥਾਨ ਹੋਵੇ, ਭੂਰ ਛੱਟਾ ਦੀ ਆਪਣੀ ਗਰੰਟੀ ਹੋਊਗੀ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਤੇ ਆਹ ਜਵਾਕ ਦਿਖਾ ਦੀ ਮਾੜਾ।
ਆਹ ਕੱਟੀ ਇਹਨੂੰ
ਆਹ ਵਾਲਾ ਫੀਮੇਲ ਕਾਫ ਆ ਗਿਆ ਜੀ, ਨੌ ਤੋਂ ਦਸ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਕੋਈ ਨੂੰ ਭਾਜੀ ਹਫਤਾ ਪੂਰਾ ਹੋ ਗਿਆ ਜੀ।
ਅੱਛਾ ਜੀ, ਹਫਤਾ।
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ। ਲਓ ਜੀ, ਹਫਤਾ ਹੀ ਬਾਈ ਕਹਿੰਦਾ ਹੋਇਆ ਵਾ ਸੂਈ ਨੂੰ। ਉਹਦੇ ਥਣ ਤੁਸੀਂ ਚੈੱਕ ਕਰ ਸਕਦੇ ਜੇ, ਗੈਪ ਤੇ ਲੱਗਾ ਵਾ। ਤੇ ਇਹਦਾ ਬਾਈ ਮੁੱਲ ਫਿਰ
ਮੁੱਲ ਦੇ ਦਈਏ ਭਾਜੀ ਬਿਆਸੀ ਦੀ।
ਬਿਆਸੀ ਦੀ ਨਹੀਂ ਕਰੀਏ ਜਾਇਜ਼ ਜਿਹਾ ਵੀ,
ਦੋ ਛੱਡ ਦਈਏ।
ਇਹ ਵੀ ਖੁੱਲੇ ਕਰ ਦਈਏ।
ਜਿਹੜੀ ਦੇਣੀ ਆ ਭਾਜੀ ਇਹ ਸੱਤਰ ਹਜ਼ਾਰ ਦੀ ਉਹਦਾ ਦੇਣੀ ਤੇ ਪਝੱਤਰ ਹਜ਼ਾਰ ਚ ਪਹੁੰਚ ਕਰਨੀ ਇਹਦੀ।
ਠੀਕ ਆ। ਲਓ ਜੀ, ਸੱਤਰ ਹਜ਼ਾਰ ਦੀ ਡਾਇਰੈਕਟ ਤੇ ਪਝੱਤਰ ਹਜ਼ਾਰ ਦੇ ਵਿੱਚ ਪਹੁੰਚ, ਜਿੱਥੇ ਕੋਈ ਮਰਜ਼ੀ ਕਵੇ।
ਪਹੁੰਚ ਕਰਨੀ ਹੋਰ। ਹਾਂਜੀ ਹਾਂਜੀ, ਪੰਜ ਹਜ਼ਾਰ ਛੱਡ ਦਾਂਗੇ ਕਿਰਾਏ ਜੋਗਾ ਜੀ।
ਅੱਛਾ ਜੀ, ਸੱਤਰ ਚੋਂ?
ਹਾਂ, ਨਹੀਂ ਭਾਜੀ, ਪਝੱਤਰ ਚੋਂ।
ਅੱਛਾ, ਉਹ ਨਹੀਂ, ਉਹ ਚੱਲ ਪਹਿਲਾਂ ਹੋ ਗਈ ਨਾ ਗੱਲ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਕਿ ਦਿਆਂਗੇ ਡਾਇਰੈਕਟ, ਤੇ ਜੇ ਕਿਸੇ ਵੀਰ ਭਰਾ ਨੇ ਪਹੁੰਚ ਕਰਾਉਣੀ ਆ ਤੇ ਫਿਰ ਪਝੱਤਰ ਹਜ਼ਾਰ ਦੀ, ਤੇ ਬਾਰਾਂ ਕੁ ਲੀਟਰ ਜਿਹੜਾ ਦੁੱਧ ਭਰੀ ਜਾਊਗੀ। ਚੱਡਾ ਤੁਸੀਂ ਚੈੱਕ ਕਰ ਸਕਦੇ ਜਿਹਦੇ ਥਾਂ ਥੂੰ ਚੰਗਾ ਆ ਗਿਆ, ਉਹਦੇ ਕੱਦ ਵੀ ਚੰਗਾ ਆ ਗਿਆ ਵਾ। ਵੈੜ ਕਿਵੇਂ ਆ ਗਈ?
ਵੈੜ ਭਾਜੀ ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ।
ਅੱਛਾ ਜੀ।
ਹਾਲੇ ਹੁਣੇ ਲਈ ਚੋਚ ਵਾ ਕੇ ਲਿਆਂਦੀ, ਉਹ ਗੱਡੀ ਤੁਹਾਡੇ ਅੰਦਰ ਲੱਥੀ ਹਲੇ।
ਹਾਂਜੀ ਹਾਂਜੀ,
ਹਾਂਜੀ, ਹੁਣ ਇਹਦੇ ਕੋਲ ਦਸ ਕਿਲੋ ਰੈਡੀ ਬੋਲਾ ਹੋਊਗਾ, ਦਸ ਕਿਲੋ ਭਾਜੀ।
ਠੀਕ ਆ। ਲਓ ਜੀ, ਬੌਲਾ ਹੀ ਦਸ ਲੀਟਰ ਜਿਹੜਾ ਤਿਆਰ ਆ ਤੇ ਵੱਛਾ ਆ ਗਿਆ ਜੀ ਪਿੱਛੇ ਮੇਲ ਕਾਫ।
ਮਗਰ ਇਹਦੇ ਬੱਚਾ ਜੇ ਭਾਜੀ।
ਸੂਆ ਭਾਜੀ?
ਸੂਆ ਭਾਜੀ ਦੂਜਾ ਸੂਆ ਸੂਈ ਹੈ ਭਾਜੀ।
ਠੀਕ ਆ, ਠੀਕ ਆ।
ਖੋਲੋ ਭਾਜੀ।
ਲਓ ਜੀ, ਸੂਆ ਦੂਸਰਾ, ਇਹ ਵੀ ਸੂਈ ਆ ਕਰਮ ਵਾਲੀ। ਕਿੰਨਾ?
ਹਾਲੇ ਤੁਹਾਡੇ ਅੰਦਰ ਲਿਆਂਦੀ ਆ, ਇੱਕ ਮੱਝ ਵੀ ਵਿੱਚ ਗੱਡੀ ਦੇ ਵਿਖਾਈ ਦਿਓ ਭਾਵੇਂ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਜੀ। ਸਾਹੀਵਾਲ ਕ੍ਰਾਸ ਵਿੱਚ ਆ ਗਈ ਬਾਈ।
ਹਾਂਜੀ।
ਹਾਂਜੀ, ਕਰੋ ਜੀ ਕਰੋ।
ਠੀਕ ਆ ਜੀ। ਇਹ ਕਿੰਨਾ ਕੁ ਭਰ ਜੂ ਦੁੱਧ?
ਦੁੱਧ ਭਾਜੀ ਪਿਛਲੇ ਸੂਏ ਤੋਂ ਪੰਦਰਾਂ ਕਿਲੋ ਚੋਇਆ, ਐਰਕਾ ਵੀ ਸੋਲਾਂ ਕਿਲੋ ਦਊਗੀ ਭਾਜੀ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਪੰਦਰਾਂ ਲੀਟਰ ਜਿਹੜਾ ਪਿਛਲੇ ਸੂਏ ਦਾ ਦੁੱਧ ਚੋਇਆ ਵਾ।
ਦਸ ਹੁਣ ਦਸ ਕਿਲੋ ਰੈਡੀ ਬੋਲਾ ਹੋਊਗਾ ਭਾਜੀ ਇਹਦੇ ਕੋਲ।
ਬਾਕੀ ਹੁਣ ਇਹਦੀ। ਅੱਛਾ ਜੀ, ਠੀਕ ਆ ਜੀ।
ਹਾਂਜੀ।
ਦਸ ਲੀਟਰ ਜਿਹੜਾ ਇਸ ਟਾਈਮ ਬੋਲਾ ਬਿਲਕੁਲ ਤਿਆਰ ਆ ਤੇ ਕੱਦ ਕੁੱਦ ਜਿਹੜਾ ਇਹਦਾ ਵੀ ਚੰਗਾ ਵਾ।
ਗੱਡੀ ਵਿਖਾ ਲਓ, ਗੱਡੀ ਲੱਗੀ ਉਹਨੇ ਲੈ ਲਾਈ ਹੈ।
ਠੀਕ ਆ, ਠੀਕ ਆ ਜੀ। ਇਹਦੇ ਵਿੱਚ ਆਈ ਆ ਤੇ ਬਾਕੀ ਉਹ ਵੀ ਉਹ ਸੇਲ, ਉਹ ਵੀ ਸੇਲ ਵਾ।
ਨਹੀਂ ਨਹੀਂ, ਉਹ ਵਾਅਦਾ ਕਰਾਂਗੇ ਜੀ।
ਠੀਕ ਆ ਜੀ। ਲਓ ਜੀ, ਥਣ ਥੁਣ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ, ਥਣ ਇਹਨੂੰ ਵੀ ਚੰਗਾ ਲੱਗਾ ਵਾ।
ਤੇ ਪੰਦਰਾਂ ਤੋਂ ਸੋਲਾਂ ਲੀਟਰ ਦਾ ਦੁੱਧ ਇਹ ਵੀ ਭਰੀ ਜਾਊਗੀ। ਚਲੋ ਅੱਗੇ ਸਾਂਭ ਆ ਭਰਾਵਾਂ ਦੇ, ਜਿੱਦਾਂ ਦੀ ਕੋਈ ਸਾਂਭ ਕਰੂ ਉਦਾਂ ਦਾ ਦੁੱਧ। ਤੇ ਇਹਦਾ ਕੀ ਮੁੱਲ ਕਰਨਾ ਵੀਰ?
ਮੁੱਲ ਦੇ ਦਈਏ ਭਾਜੀ ਬਵੰਜਾ ਹਜ਼ਾਰ ਦੀ।
ਇਹ ਵੀ ਹਾਂ ਨਹੀਂ ਕਰ ਦਈਏ।
ਹਾਂ ਨਾ ਜਿਹੜੀ ਦੇਣੀ ਹੈ ਭਾਜੀ ਦੋ ਘੱਟ ਪੰਜਾਹ ਦੀ ਭਾਈ ਦੇ ਦਾਂਗੇ।
ਹਾਂਜੀ, ਅੜਤਾਲੀ ਦੀ ਹੈਗੀ ਗੁੰਜਾਇਸ਼ ਕੋਈ?
ਹਾਂਜੀ ਹਾਂਜੀ
ਹੈਗੀ ਕੋਈ ਗੁੰਜਾਇਸ਼?
ਗੁੰਜਾਇਸ਼ ਛਿਆਲੀ ਦੇ ਦਈਏ,
ਕਰ ਦਈਏ ਪੂਰੇ ਪੰਤਾਲੀ ਦੀ ਹਰਕੇ।
ਪੈਂਤਾਲੀ ਹਜ਼ਾਰ ਦੇ ਦਾਂਗੇ।
ਠੀਕ ਆ, ਲਓ ਜੀ ਪੰਤਾਲੀ ਹਜ਼ਾਰ ਦੀ।
ਪਹੁੰਚ ਕਰਾਉਣੀ ਹੈ ਤੇ ਪੰਜਾਹ ਜਾਊਗੀ, ਤੇ ਉਦਾਂ ਦੇਣੀ ਤੇ ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਲਓ ਜੀ ਚਿੱਤਾ।
ਛੇ ਹਜ਼ਾਰ ਰੁਪਇਆ ਕਿਰਾਏ ਜੋਗਾ ਛੱਡ ਦਾਂਗੇ ਜੀ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਲਓ ਜੀ ਚੁਤਾਲੀ ਹਜ਼ਾਰ ਦੀ ਸੱਜਰ ਸੂਈ ਵਹਿੜ ਤੇ ਦੁੱਧ ਵੀ ਪੰਦਰਾਂ ਤੋਂ ਸੋਲਾਂ ਲੀਟਰ ਭਰੀ ਜਾਊਗੀ। ਤੇ ਅੱਗੇ ਚੌਥੇ ਨੰਬਰ ਤੇ ਕਿਵੇਂ ਆ ਗਈ ਭਾਜੀ?
ਇਹਦੇ ਕੋਲ ਭਾਜੀ ਹੁਣ ਅੱਠ ਕਿਲੋ ਕੰਡੇ ਵਾਲਾ ਦੁੱਧ ਵਾ, ਸੱਤ ਕਿਲੋ ਦੀ ਗਰੰਟੀ ਹੋ ਆਪਣੀ ਦੁੱਧ ਦੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ। ਸੂਈ ਨੂੰ ਭਾਜੀ ਹੋ ਗਿਆ ਮਹੀਨਾ, ਉਹ ਵੱਛੀ ਜਿਹੜੀ ਆ, ਉਹ ਲਾਲ ਬੂਹੇ ਲਾਗੇ ਬੱਝੀ।
ਠੀਕ ਹੈ, ਖੋਲ ਦਿਓ ਵੀਰ ਜੀ ਨੂੰ ਵੀ। ਸੂਆ ਕਿੰਨਵਾਂ ਸੂਈ?
ਪਹਿਲਾ ਸੂਆ ਭਾਜੀ ਸੂਈ ਜੀ।
ਠੀਕ ਹੈ ਜੀ। ਲਓ ਜੀ ਇਹ ਸੂਆ ਪਹਿਲਾਂ ਹੀ ਸੂਈ ਆ ਕਰਮ ਵਾਲੀ, ਚੈੱਕ ਕਰ ਸਕਦੇ ਤੁਸੀਂ।
ਵੱਛੀ ਦਾ ਮੂੰਹ ਵਾਲਾ, ਵੱਛੀ ਦਾ ਮੂੰਹ ਵਾਲਾ।
ਤੇ ਪਿਛੇਰੇ ਆ ਫੀਮੇਲ ਕਾਫ ਆ ਗਿਆ ਜੀ, ਮਹੀਨੇ ਕੁ ਦੇ ਆਸ-ਪਾਸ ਜਿਹੜਾ ਬਾਈ ਦੱਸਦਾ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਇੱਕੋ ਤਿਆਰ ਆ ਬਿਲਕੁਲ ਹੀ। ਤੇ ਚੈੱਕ ਕਰ ਆਪਾਂ ਲਾਗੇ ਤੋਂ ਚੈੱਕ ਕਰਾ ਦਿੰਦੇ ਆ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਕੱਦ ਜ਼ਰੂਰ ਦਰਮਿਆਨਾ ਜਿਹਾ ਆ ਗਿਆ ਵਾ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਡਰਦੀ ਆ ਥੋੜਾ ਜਿਹਾ ਨਾ।
ਤੁਹਾਡੇ ਤੋਂ ਡਰਦੀ, ਤੁਹਾਡੇ ਕੋਲ ਮੈਂ ਡਰਦੀ।
ਡਰਦੀ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਲੈ ਜਾਓ।
ਪਰਨਾ ਤੁਸੀਂ ਪਾਣਾ ਕਾਲਾ ਕਰ ਕਰਕੇ ਡਰਦੀ।
ਆਹ ਡਰ ਜਾਂਦਾ ਚੈੱਕ ਕਰੋ, ਚੱਲ ਕੋਈ ਗੱਲ ਨਹੀਂ। ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਸਾਈਜ਼ ਗਿਆ, ਬਾਕੀ ਠੰਡੀ ਧੀਰੀ ਆ, ਚੈੱਕ ਕਰ ਸਕਦੇ ਤੁਸੀਂ।
ਠੰਡੀ ਠੰਡੀ ਬਹੁਤ ਹੈ।
ਠੀਕ ਹੈ ਜੀ, ਠੀਕ ਆ। ਇਹਦਾ ਮੁੱਲ ਵੀਰ ਜੀ?
ਮੁੱਲ ਦੇ ਦਈਏ ਭਾਜੀ ਤੀਹ ਹਜ਼ਾਰ ਦੀ,
ਨਹੀਂ ਤੀਹ ਦੀ ਨਹੀਂ ਕਰੀਏ ਜਾਇਜ਼ ਜਿਹਾ,
ਦੋ ਛੱਡ ਦਈਏ।
ਤੀਹ ਚੋਂ ਕਰ ਦਈਏ ਵੀ ਹਾਂ ਨਾ ਹੀ।
ਹਾਂਜੀ,
ਪੰਜੀ ਹਜ਼ਾਰ ਦੀ ਦੇਣੀ ਹੈ ਜੀ।
ਅੱਛਾ ਜੀ, ਅੱਛਾ ਜੀ,
ਚੌਵੀ ਹਜ਼ਾਰ ਦੀ ਭਾਜੀ ਦੇਣੀ ਹੈ ਬਸ ਹੁਣ। ਹਾਂਜੀ ਹਾਂਜੀ, ਇਹ ਡਾਇਰੈਕਟ ਚੌਵੀ ਹਜ਼ਾਰ ਦੀ ਦੇਣੀ ਹੈ ਬਸ, ਪਹੁੰਚ ਨਹੀਂ ਦੀ ਹੈਗੀ।
ਠੀਕ ਆ ਠੀਕ ਆ। ਲਓ ਜੀ ਚੌਵੀ ਹਜ਼ਾਰ ਦੀ ਆ, ਬਾਕੀ ਚਲੋ ਮੌਕੇ ਤੇ ਮਾਨ ਤਾਨ ਕਰ ਦਿਓ ਥੋੜਾ ਬਹੁਤ।
ਉਹ ਕਾ ਕਰਦਾ ਕਰ ਦਾਂਗੇ ਭਾਜੀ।
ਠੀਕ ਆ ਠੀਕ ਆ। ਲਓ ਭਾਈ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।